ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਮੈਂ ਇੱਕ ਵੱਡੀ ਜਿੱਤ, ਇਹਨੂੰ ਆਪਾਂ ਖਬਰ ਕਹਿ ਲਈਏ, ਸੁਨੇਹਾ ਕਹਿ ਲਈਏ, ਉਹ ਮੈਂ ਤੁਹਾਨੂੰ ਦੇਣਾ ਚਾਹੁੰਦਾ ਕਿ ਅੱਜ ਜਿਹੜੀ ਭਾਈ ਸੰਦੀਪ ਸਿੰਘ ਸਨੀ ਰਾਂ ਦੇ ਮਾਮਲੇ 'ਚ ਮੈਡੀਕਲ ਬੋਰਡ ਅੱਗੇ ਆਪਾਂ ਇੱਕ ਲੜਾਈ ਲੜੀ ਕਿ ਉਹਦੇ ਅੱਗੇ ਡਾਕਟਰਸ ਅੱਗੇ ਇਹਨੂੰ ਪੇਸ਼ ਕੀਤਾ ਜਾਵੇ ਤੇ ਇਹਦਾ ਮੈਡੀਕਲੀ ਐਗਜ਼ਾਮਿਨ ਕੀਤਾ ਜਾਵੇ। ਅੱਜ ਬਹੁਤ ਖੁਸ਼ੀ ਵਾਲੀ ਗੱਲ ਹੈ, ਕੁਝ ਮਿੰਟ ਪਹਿਲਾਂ ਸਾਨੂੰ ਉੱਥੋਂ ਇਨਫੋਰਮੇਸ਼ਨ ਆਈ ਹੈ, ਸੰਗਰੂਰ ਜਿਹੜਾ ਹੈਗਾ ਸਿਵਲ ਹਸਪੀਟਲ, ਉੱਥੇ ਐਸਐਮਓ ਜਿਹੜੇ ਹੈਗੇ ਨੇ ਉਹਨਾਂ ਦੀ ਨਿਗਰਾਨੀ ਥੱਲੇ ਬੋਰਡ ਆਫ ਡਾਕਟਰਸ ਕਨਸਟੀਟਿਊਟ ਹੋ ਚੁੱਕੇ ਨੇ ਤੇ ਉੱਥੇ ਜਿਹੜੀ ਆਪਣੀ ਜੇਲ੍ਹ ਸੁਪਰਡੈਂਟ ਸਾਡੇ ਸੰਗਰੂਰ ਨੇ, ਉਹ ਸਮੇਤ ਪੁਲਿਸ ਲੈ ਕੇ ਸਾਡੇ ਭਾਈ ਸੰਦੀਪ ਸਿੰਘ ਸਨੀ ਨੂੰ ਉੱਥੇ ਹਸਪੀਟਲ ਦੇ ਵਿੱਚ ਪਹੁੰਚ ਚੁੱਕੇ ਨੇ ਤੇ ਮੈਡੀਕਲ ਐਗਜ਼ਾਮੀਨੇਸ਼ਨ ਉਹਨਾਂ ਦਾ ਸ਼ੁਰੂ ਹੋ ਚੁੱਕਿਆ ਹੈ। ਸੋ ਮੈਂ ਜਿੱਥੇ ਤੁਹਾਨੂੰ ਸਾਰਿਆਂ ਨੂੰ ਇਸ ਚੀਜ਼ ਦਾ ਮੈਂ ਸ਼ੁਕਰਗੁਜ਼ਾਰ ਹਾਂ, ਉੱਥੇ ਮੈਂ ਬਿਲਕੁਲ ਦੋ ਹੱਥ ਬੰਨ੍ਹ ਕੇ ਸ਼ੁਕਰਗੁਜ਼ਾਰ ਹਾਂ, ਲੱਖ ਕੋਟਨ ਕੋਟਨ ਧੰਨਵਾਦ ਸਾਡੀਆਂ ਅਦਾਲਤਾਂ ਦਾ, ਮਾਣਯੋਗ ਸਾਡੀ ਜੁਡੀਸ਼ਰੀ ਦਾ, ਜਿਨ੍ਹਾਂ ਨੇ ਜੱਜ ਸਾਹਿਬ ਦੇ ਆਰਡਰਸ ਤੋਂ ਬਾਅਦ ਅੱਜ ਇਹ ਵੱਡੀ ਜਿਹੜੀ ਜਿੱਤ ਹੈ ਸਾਨੂੰ ਅੱਜ ਪ੍ਰਾਪਤ ਹੋਈ ਹੈ। ਸੋ ਬਾਰਾਂ ਤਰੀਕ ਦੇ ਸਾਡੀ ਸਾਰੀ ਟੀਮ ਜਿਹੜੀ ਮਿਹਨਤ ਕਰ ਰਹੀ ਸੀ ਔਰ ਪਹਿਲਾ ਆਰਡਰ ਬਾਰਾਂ ਨੂੰ ਹੁੰਦਾ ਹੈ, ਫਿਰ ਪੰਦਰਾਂ ਨੂੰ ਹੋਇਆ। ਪਹਿਲਾਂ ਅਸੀਂ ਰਜਿੰਦਰਾ ਹਸਪੀਟਲ ਨੂੰ ਆਰਡਰ ਕਰਵਾਇਆ ਪਟਿਆਲੇ ਨੂੰ, ਜਦੋਂ ਇਹਨਾਂ ਨੂੰ ਪੁਲਿਸ ਨੂੰ ਪਤਾ ਲੱਗ ਜਾਂਦਾ ਹੈ ਉਹਨੂੰ ਟਰਾਂਸਫਰ ਉਹਨਾਂ ਨੇ ਸੰਗਰੂਰ ਕਰ ਦਿੱਤਾ ਗਿਆ। ਬਟ ਕੱਲ ਜਿਹੜਾ ਮਾਣਯੋਗ ਕੋਰਟ ਦੇ ਵਿੱਚ ਐਪਲੀਕੇਸ਼ਨ ਬ੍ਰਦਰ ਵੱਲੋਂ ਫਾਈਲ ਕੀਤੀ ਗਈ ਔਰ ਉਹਦੇ ਵਿੱਚ ਮਾਣਯੋਗ ਕੋਰਟ ਨੇ ਇੱਕ ਵੱਡਾ ਕੋਗਨੀਜੈਂਸ ਲੈ ਕੇ ਕੱਲ ਜਿਹੜਾ ਇੱਕ ਆਰਡਰ ਜਿਹੜਾ ਪਾਸ ਕੀਤਾ ਸਤਾਰਾਂ ਤਰੀਕ ਨੂੰ, ਉਹਦੇ ਵਿੱਚ ਉਹਨਾਂ ਨੇ ਡਾਇਰੈਕਟ ਕਰਤਾ ਸੀ ਸਿਵਲ ਜਿਹੜਾ ਹੈਗਾ ਸਿਵਲ ਹਸਪੀਟਲ ਸੰਗਰੂਰ ਜਿਹੜਾ ਉਹਨੂੰ ਡਾਇਰੈਕਟ ਕਰ ਦਿੱਤਾ ਗਿਆ ਕਿ ਉੱਥੇ ਹੀ ਬੋਰਡ ਆਫ ਡਾਕਟਰਸ ਜਿਹੜੇ ਨੇ ਕਨਸਟੀਟਿਊਟ ਕੀਤੇ ਜਾਣ। ਤੇ ਇਹਦੇ ਨਾਲ ਨਾਲ ਮੈਂ ਇੱਕ ਛੋਟੀ ਜਾਣਕਾਰੀ ਦੇਣੀ ਚਾਹੁੰਦਾ, ਇਸ ਮਾਮਲੇ ਦੇ ਵਿੱਚ ਅਸੀਂ ਮਾਣਯੋਗ ਹਾਈ ਕੋਰਟ ਦਾ ਵੀ ਕੱਲ ਦਰਵਾਜ਼ਾ ਜਿਹੜਾ ਸੀ ਉਹ ਖੜਕਾਤਾ ਸੀ, ਜਿਹਦੀ ਸੁਣਵਾਈ ਕੱਲ ਵੀ ਹੋਈ ਸੀ ਤੇ ਡੂੰਘਾਈ ਨੂੰ ਦੇਖਦੇ ਹੋਏ ਅੱਜ ਦੋ ਵਜੇ ਦੁਬਾਰਾ ਸੁਣਵਾਈ ਉਹਦੀ ਹੋਣੀ ਸੀ। ਬਟ ਇਨ ਬਿਟਵੀਨ ਜਿਹੜਾ ਆਰਡਰ ਆ ਚੁੱਕਿਆ ਹੈ ਮਾਣਯੋਗ ਕੋਰਟ ਪਟਿਆਲਾ ਜੀਐਮਆਈਸੀ ਸਾਹਿਬ ਨੇ, ਉਹਨੂੰ ਕਲੈਰੀਫਾਈ ਬ੍ਰਦਰ ਕਰ ਦੇਣਗੇ ਜੀ। ਬਿਲਕੁਲ।
ਮੈਂ ਇੱਥੇ ਇਹ ਗੱਲ ਦੱਸਣੀ ਚਾਹੁੰਦਾ ਕਿ ਇਹਦੇ ਚ ਆਨਰੇਬਲ ਜੁਰਿਸਡਿਕਸ਼ਨਲ ਮੈਜਿਸਟ੍ਰੇਟ ਸਾਹਿਬ ਨੇ ਜੇਲ੍ਹ ਸੁਪਰਡੈਂਟ ਸੰਗਰੂਰ ਨੂੰ ਆਰਡਰ ਪਾਸ ਕੀਤਾ ਹੈ, ਜਿਹਦੇ ਚ ਉਹਨਾਂ ਨੇ ਕਿਹਾ ਕਿ ਭਾਈ ਸੰਦੀਪ ਸਿੰਘ ਸਣੀ ਨੂੰ, ਮੈਂ ਇੱਕ ਚੀਜ਼ ਇੱਥੇ ਜ਼ਰੂਰ ਗੱਲ ਕਹਿਣੀ ਕਹਿ ਦੇਣੀ ਚਾਹੁੰਦਾ ਕਿ ਇਹ orders honourable court jurisdiction magistrate ਪੰਦਰਾਂ ਤਰੀਕ ਤੋਂ ਲਗਾਤਾਰ ਪਾਸ ਕਰ ਰਹੀ ਸੀ, ਪਰ ਕਿਤੇ ਨਾ ਕਿਤੇ ਵਿਲਫੁਲ ਡਿਸਓਬੀਡੀਐਂਸ ਸੀ, ਕਿਉਂਕਿ ਕਿਤੇ ਨਾ ਕਿਤੇ ਢੀਠਪੁਣਾ ਜਿਹੜਾ ਸੀ ਉਹ ਜੇਲ੍ਹ ਪ੍ਰਸ਼ਾਸਨ ਨੇ ਬੜੇ ਕਲੀਅਰ ਤਰੀਕੇ ਨਾਲ ਕਰਕੇ ਵਿਖਾਇਆ। ਸੋ ਇਹ ਬਹੁਤ ਮੰਦਭਾਗਾ ਉਹਨਾਂ ਦੀ ਐਕਟ ਸੀ, ਪਰ ਉਹਦੇ ਉਹਦੇ ਤੁਸੀਂ ਕਹ ਲਓ ਵੀ ਉਹਦੇ ਉਲਟ ਕਿਤੇ ਨਾ ਕਿਤੇ ਸਾਡੀ ਲੀਗਲ ਟੀਮ ਵੱਲੋਂ ਵੀ ਇਹ ਸਟੈਂਡ ਸੀ ਵੀ ਜਿੰਨਾ ਟਾਈਮ ਤੱਕ ਭਾਈ ਸੰਦੀਪ ਸਿੰਘ ਸਣੀ ਦਾ ਮੈਡੀਕਲ ਨਹੀਂ ਹੋਣਾ, ਅਸੀਂ ਵੀ ਆਪਣੀਆਂ ਲੀਗਲ ਐਫਰਟਸ ਪੂਰੀਆਂ ਅਸੀਂ ਹੰਡਰਡ ਪਰਸੈਂਟ ਕਰਕੇ ਰੱਖਾਂਗੇ। ਸੋ ਬਿਲਕੁਲ ਅਸੀਂ ਆਪਣਾ ਇਹ ਠਾਣ ਲਿਆ ਸੀ ਤੇ ਅੱਜ ਕਿਤੇ ਨਾ ਕਿਤੇ ਅਸੀਂ ਆਨਰੇਬਲ ਕੋਰਟਸ ਦੇ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਫੇਰ ਕੱਲ ਇਸ ਮਾਮਲੇ 'ਚ ਦਖਲ ਦਿੱਤਾ, ਇਨਕਲਾਈਨ ਕੀਤਾ ਤੇ ਜੁਰਿਸਡਿਕਸ਼ਨਲ ਮੈਜਿਸਟ੍ਰੇਟ ਸਾਹਿਬ ਸਾਡੇ ਜੀਐਮਆਈਸੀ ਸਾਹਿਬ ਪਟਿਆਲਾ ਨੇ ਇਹਨੂੰ ਜੇਲ੍ਹ ਸੁਪਰਡੈਂਟ ਨੂੰ ਹਦਾਇਤ ਕੀਤੀ ਵੀ ਅਠਾਰਾਂ ਤਰੀਕ ਨੂੰ ਤੁਸੀਂ ਸਵੇਰੇ ਭਾਈ ਸੰਦੀਪ ਸਿੰਘ ਸਣੀ ਨੂੰ ਉਹਨਾਂ ਨੂੰ ਥਾਰੋਲੀ ਉਹਨਾਂ ਦੇ ਜੋ ਤਸ਼ੱਦਦ, ਜੋ ਬਰੂਟੈਲਿਟੀ ਪੁਲਿਸ ਵਾਲਿਆਂ ਨੇ ਕੀਤੀ, ਉਹਦੀ ਜਾਂਚ ਕਰਨ ਲਈ ਉਹਨਾਂ ਨੇ S M O board of doctors panel ਬਿਠਾਇਆ ਸੀ ਤੇ ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਬਕਾਇਦਾ ਇਹਨਾਂ ਨੂੰ ਮੈਡੀਕਲ ਚੈੱਕਅਪ ਕੀਤਾ ਜਾਵੇ। ਤੇ ਇੱਕ ਉਹਨਾਂ ਨੇ ਹੋਰ ਉਹਦੇ ਵਿੱਚ ਇੱਕ ਬਹੁਤ ਰਿਮਾਰਕੇਬਲ ਇੱਕ ਆਰਡਰ ਕੀਤਾ ਹੈ। ਉਹਨਾਂ ਨੇ ਕੀਤਾ ਕਿ ਐਸਐਮਓ ਸਾਹਿਬ ਤੇ ਜਿਹੜਾ ਜੇਲ੍ਹ ਸੁਪਰਡੈਂਟ ਹੈ, ਜੇਲ੍ਹ ਸੁਪਰਡੈਂਟ ਨੂੰ ਹਦਾਇਤ ਕੀਤੀ ਵੀ ਇਸ ਤਰ੍ਹਾਂ ਨਹੀਂ ਵੀ ਤੁਸੀਂ ਮੈਡੀਕਲ ਚੈੱਕਅਪ ਕਰਾਓ ਤੇ ਫਟਾਫਟ ਉਹਨਾਂ ਨੂੰ ਬਿਠਾਓ, ਫਿਰ ਜਾ ਕੇ ਤੁਸੀਂ ਜੁਡੀਸ਼ੀਅਲ ਲੋਕਅਪ ਚ ਕਰਾਓ। ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਮੈਡੀਕਲ ਐਗਜ਼ਾਮਿਨ ਕਰਨ ਤੋਂ ਬਾਅਦ ਇਮੀਡੀਏਟਲੀ ਤੁਸੀਂ ਰਿਪੋਰਟਸ ਜਿਹੜੀਆਂ ਨੇ ਤੁਹਾਡੀਆਂ ਤਸੱਦਦ, ਬਰੂਟੈਲਿਟੀ ਦੀ, ਉਹ ਤੁਸੀਂ ਪਹਿਲਾਂ ਸਾਡੀ ਆਨਰੇਬਲ ਕੋਰਟ ਦੇ ਵਿੱਚ ਭੇਜਣੀਆਂ ਨੇ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਡਿਪਾਰਚਰ ਤੋਂ ਪਹਿਲਾਂ ਉਹ ਸਾਰੀ ਮੈਂ ਐਗਜ਼ਾਮਿਨ ਕਰਾਂਗੀ। ਸੋ ਸਬਸੀਕੁਐਂਟਲੀ ਜੇਕਰ ਉਹਨਾਂ ਨੂੰ ਮੈਡੀਕਲ ਕੇਅਰ ਦੀ, ਟ੍ਰੀਟਮੈਂਟ ਦੀ ਲੋੜ ਹੋਏਗੀ, ਕਿਉਂਕਿ ਲੋੜ ਤਾਂ ਹੋਣੀ ਹੈ, ਸੋ ਉਹ ਕਹਿੰਦੇ ਕਿ ਅਸੀਂ ਫਿਰ ਉਹਨਾਂ ਨੂੰ ਫਰਦਰ ਇੱਕ ਕੋਰਟ ਦੇਖੇਗੀ ਕਿ ਉਹਨਾਂ ਨੂੰ ਉੱਥੋਂ ਹੀ ਉਹਨਾਂ ਨੂੰ ਐਡਮਿਟ ਕਰਨਾ ਹੈ ਜਾਂ ਉਹਨਾਂ ਨੂੰ ਫਰਦਰ ਉਹਦੇ ਲਈ ਕਿਸੇ ਹੋਰ ਵੱਡੇ ਹਸਪੀਟਲ ਦੇ ਵਿੱਚ ਰੈਫਰ ਕਰਨਾ ਹੈ। ਸੋ ਅਸੀਂ ਸਾਰੀ ਟੀਮ, ਅਸੀਂ ਮੈਂ ਬਿਲਕੁਲ ਇਸ ਗੱਲ ਦੀ ਸੌ ਪਰਸੈਂਟ ਮੈਂ ਸਹਿਮਤ ਹਾਂ ਕਿ ਸਾਰੀ ਟੀਮ ਨੇ ਬਾਰਾਂ ਤਰੀਕ ਤੋਂ ਲਗਾਤਾਰ ਮਿਹਨਤ ਕੀਤੀ ਤੇ ਬਿਲਕੁਲ ਸਾਡੇ ਲਈ ਇੱਕ ਬਹੁਤ ਵੱਡੀ ਜਿੱਤ ਹੈ, ਪਰ ਇਨਸਾਫ ਕਿਤੇ ਨਾ ਕਿਤੇ ਭਾਈ ਸੰਦੀਪ ਸਿੰਘ ਸਣੀ ਦੇ ਪਰਿਵਾਰ ਨੂੰ ਮਿਲਿਆ, ਜਿਨ੍ਹਾਂ ਦੇ ਤੁਸੀਂ ਕਹ ਲਓ ਵੀ ਯੋਧੇ ਨਾਲ, ਬੱਚੇ ਨਾਲ ਇਸ ਤਰੀਕੇ ਦਾ ਅਣਮਨੁੱਖੀ ਤਸੱਦਦ ਪੁਲਿਸ ਵੱਲੋਂ ਕੀਤਾ ਗਿਆ ਸੀ ਤੇ ਕੋਰਟਸ ਦੀ ਆਰਡਰ ਦੀ ਡਿਸਓਬੀਡੀਐਂਸ ਸੀ। ਕਿਤੇ ਨਾ ਕਿਤੇ ਆਨਰੇਬਲ ਹਾਈ ਕੋਰਟ ਤੇ ਦਖਲ ਦੇਣ ਤੋਂ ਬਾਅਦ ਕਿਤੇ ਨਾ ਕਿਤੇ ਇਹਨਾਂ ਨੂੰ ਵੀ ਜਿਹੜੇ ਥੱਲੇ ਜੇਲ੍ਹ ਸੁਪਰਡੈਂਟ ਸੀਗੇ, ਕਿਤੇ ਨਾ ਕਿਤੇ ਉਹਨਾਂ ਦੇ ਵੀ ਦਿਮਾਗ 'ਚ ਆਇਆ ਵੀ ਯਾਰ ਵੀ ਕਿਤੇ ਕੋਰਟਸ ਦੀ ਜਿਹੜੀ ਤੁਸੀਂ ਕਹ ਲਓ ਮਰਿਆਦਾ ਹੈ, ਕਿਤੇ ਨਾ ਕਿਤੇ ਉਹ ਕਾਇਮ ਰੱਖੀ ਜਾਵੇ। ਸੋ ਅੱਜ ਤੁਸੀਂ ਕਹ ਲਓ ਵੀ ਉਹਨਾਂ ਨੇ ਉਸ ਆਰਡਰ ਦੀ ਹਜੇ ਉਹਨਾਂ ਨੂੰ ਭਾਈ ਸੰਦੀਪ ਸਿੰਘ ਸਣੀ ਨੂੰ ਉੱਥੇ ਉੱਥੇ
ਉਹ ਦੇਣਾ ਚਾਹੁੰਦਾ ਕਿ ਅੱਜ ਜਿਹੜੀ ਭਾਈ ਸੰਦੀਪ ਸਿੰਘ ਸਣੀ ਰਾਂ ਦੇ ਮਾਮਲੇ 'ਚ ਮੈਡੀਕਲ ਬੋਰਡ ਅੱਗੇ ਆਪਾਂ ਇੱਕ ਲੜਾਈ ਲੜੀ ਕਿ ਉਹਦੇ ਅੱਗੇ ਡਾਕਟਰਸ ਅੱਗੇ ਇਹਨੂੰ ਪੇਸ਼ ਕੀਤਾ ਜਾਵੇ ਤੇ ਇਹਦਾ ਮੈਡੀਕਲੀ ਐਗਜ਼ਾਮਿਨ ਕੀਤਾ ਜਾਵੇ। ਅੱਜ ਬਹੁਤ ਖੁਸ਼ੀ ਵਾਲੀ ਗੱਲ ਹੈ, ਕੁਝ ਮਿੰਟ ਪਹਿਲਾਂ ਸਾਨੂੰ ਉੱਥੋਂ ਇਨਫੋਰਮੇਸ਼ਨ ਆਈ ਹੈ, ਸੰਗਰੂਰ ਜਿਹੜਾ ਹੈਗਾ ਸਿਵਲ ਹਸਪੀਟਲ, ਉੱਥੇ ਐਸਐਮਓ ਜਿਹੜੇ ਹੈਗੇ ਨੇ ਉਹਨਾਂ ਦੀ ਨਿਗਰਾਨੀ ਥੱਲੇ ਬੋਰਡ ਆਫ ਡਾਕਟਰਸ ਕਨਸਟੀਟਿਊਟ ਹੋ ਚੁੱਕੇ ਨੇ ਤੇ ਉੱਥੇ ਜਿਹੜੀ ਆਪਣੀ ਜੇਲ੍ਹ ਸੁਪਰਡੈਂਟ ਸਾਡੇ ਸੰਗਰੂਰ ਨੇ, ਉਹ ਸਮੇਤ ਪੁਲਿਸ ਲੈ ਕੇ ਸਾਡੇ ਭਾਈ ਸੰਦੀਪ ਸਿੰਘ ਸਣੀ ਨੂੰ ਉੱਥੇ ਹਸਪੀਟਲ ਦੇ ਵਿੱਚ ਪਹੁੰਚ ਚੁੱਕੇ ਨੇ ਤੇ ਮੈਡੀਕਲ ਐਗਜ਼ਾਮੀਨੇਸ਼ਨ ਉਹਨਾਂ ਦਾ ਸ਼ੁਰੂ ਹੋ ਚੁੱਕਿਆ ਹੈ। ਸੋ ਮੈਂ ਜਿੱਥੇ ਤੁਹਾਨੂੰ ਸਾਰਿਆਂ ਨੂੰ ਇਸ ਚੀਜ਼ ਦਾ ਮੈਂ ਸ਼ੁਕਰਗੁਜ਼ਾਰ ਹਾਂ, ਉੱਥੇ ਮੈਂ ਬਿਲਕੁਲ ਦੋ ਹੱਥ ਬੰਨ੍ਹ ਕੇ ਸ਼ੁਕਰਗੁਜ਼ਾਰ ਹਾਂ, ਲੱਖ ਕੋਟਨ ਕੋਟਨ ਧੰਨਵਾਦ ਸਾਡੀਆਂ ਅਦਾਲਤਾਂ ਦਾ, ਮਾਣਯੋਗ ਸਾਡੀ ਜੁਡੀਸ਼ਰੀ ਦਾ, ਜਿਨ੍ਹਾਂ ਨੇ ਜੱਜ ਸਾਹਿਬ ਦੇ ਆਰਡਰਸ ਤੋਂ ਬਾਅਦ ਅੱਜ ਇਹ ਵੱਡੀ ਜਿਹੜੀ ਜਿੱਤ ਹੈ ਸਾਨੂੰ ਅੱਜ ਪ੍ਰਾਪਤ ਹੋਈ ਹੈ। ਸੋ ਬਾਰਾਂ ਤਰੀਕ ਦੇ ਹੀ ਸਾਡੀ ਸਾਰੀ ਟੀਮ ਜਿਹੜੀ ਮਿਹਨਤ ਕਰ ਰਹੀ ਸੀ ਔਰ ਪਹਿਲਾ ਆਰਡਰ ਬਾਰਾਂ ਨੂੰ ਹੁੰਦਾ ਹੈ, ਫਿਰ ਪੰਦਰਾਂ ਨੂੰ ਹੋਇਆ। ਪਹਿਲਾਂ ਅਸੀਂ ਰਜਿੰਦਰਾ ਹਸਪੀਟਲ ਨੂੰ ਆਰਡਰ ਕਰਵਾਇਆ ਪਟਿਆਲੇ ਨੂੰ, ਜਦੋਂ ਇਹਨਾਂ ਨੂੰ ਪੁਲਿਸ ਨੂੰ ਪਤਾ ਲੱਗ ਜਾਂਦਾ ਹੈ ਉਹਨੂੰ ਟਰਾਂਸਫਰ ਉਹਨਾਂ ਨੇ ਸੰਗਰੂਰ ਕਰ ਦਿੱਤਾ ਗਿਆ। ਬਟ ਕੱਲ ਜਿਹੜਾ ਮਾਣਯੋਗ ਕੋਰਟ ਦੇ ਵਿੱਚ ਐਪਲੀਕੇਸ਼ਨ ਬ੍ਰਦਰ ਹੋਰਾਂ ਵੱਲੋਂ ਫਾਈਲ ਕੀਤੀ ਗਈ ਔਰ ਉਹਦੇ ਵਿੱਚ ਮਾਣਯੋਗ ਕੋਰਟ ਨੇ ਇੱਕ ਵੱਡਾ ਕੋਗਨੀਜੈਂਸ ਲੈ ਕੇ ਕੱਲ ਜਿਹੜਾ ਇੱਕ ਆਰਡਰ ਜਿਹੜਾ ਪਾਸ ਕੀਤਾ ਸਤਾਰਾਂ ਤਰੀਕ ਨੂੰ, ਉਹਦੇ ਵਿੱਚ ਉਹਨਾਂ ਨੇ ਡਾਇਰੈਕਟ ਕਰਤਾ ਸੀ ਸਿਵਲ ਜਿਹੜਾ ਹੈਗਾ ਸਿਵਲ ਹਸਪੀਟਲ ਸੰਗਰੂਰ ਜਿਹੜਾ ਉਹਨੂੰ ਡਾਇਰੈਕਟ ਕਰ ਦਿੱਤਾ ਗਿਆ ਕਿ ਉੱਥੇ ਹੀ ਬੋਰਡ ਆਫ ਡਾਕਟਰਸ ਜਿਹੜੇ ਨੇ ਕਨਸਟੀਟਿਊਟ ਕੀਤੇ ਜਾਣ। ਤੇ ਇਹਦੇ ਨਾਲ ਨਾਲ ਮੈਂ ਇੱਕ ਛੋਟੀ ਜਾਣਕਾਰੀ ਦੇਣੀ ਚਾਹੁੰਦਾ, ਇਸ ਮਾਮਲੇ ਦੇ ਵਿੱਚ ਅਸੀਂ ਮਾਣਯੋਗ ਹਾਈ ਕੋਰਟ ਦਾ ਵੀ ਕੱਲ ਦਰਵਾਜ਼ਾ ਜਿਹੜਾ ਸੀ ਉਹ ਖੜਕਾਤਾ ਸੀ, ਜਿਹਦੀ ਸੁਣਵਾਈ ਕੱਲ ਵੀ ਹੋਈ ਸੀ ਤੇ ਡੂੰਘਾਈ ਨੂੰ ਦੇਖਦੇ ਹੋਏ ਅੱਜ ਦੋ ਵਜੇ ਦੁਬਾਰਾ ਸੁਣਵਾਈ ਉਹਦੀ ਹੋਣੀ ਸੀ। ਬਟ ਇਨ ਬਿਟਵੀਨ ਜਿਹੜਾ ਆਰਡਰ ਆ ਚੁੱਕਿਆ ਹੈ ਮਾਣਯੋਗ ਕੋਰਟ ਪਟਿਆਲਾ ਜੀਐਮਆਈਸੀ ਸਾਹਿਬ ਨੇ, ਉਹਨੂੰ ਕਲੈਰੀਫਾਈ ਬ੍ਰਦਰ ਕਰ ਦਵਾਂਗੇ ਜੀ। ਬਿਲਕੁਲ।
ਮੈਂ ਇੱਥੇ ਇਹ ਗੱਲ ਦੱਸਣੀ ਚਾਹੁੰਦਾ ਕਿ ਇਹਦੇ 'ਚ ਆਨਰੇਬਲ ਜੁਰਿਸਡਿਕਸ਼ਨਲ ਮੈਜਿਸਟ੍ਰੇਟ ਸਾਹਿਬ ਨੇ ਜੇਲ੍ਹ ਸੁਪਰਡੈਂਟ ਸੰਗਰੂਰ ਨੂੰ ਆਰਡਰ ਪਾਸ ਕੀਤਾ ਹੈ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਭਾਈ ਸੰਦੀਪ ਸਿੰਘ ਸਣੀ ਨੂੰ, ਮੈਂ ਇੱਕ ਚੀਜ਼ ਇੱਥੇ ਜ਼ਰੂਰ ਗੱਲ ਕਹਿਣੀ ਕਹਿ ਦੇਣੀ ਚਾਹੁੰਦਾ ਕਿ ਇਹ orders honourable court jurisdiction magistrate ਪੰਦਰਾਂ ਤਰੀਕ ਤੋਂ ਲਗਾਤਾਰ ਪਾਸ ਕਰ ਰਹੀ ਸੀ, ਪਰ ਕਿਤੇ ਨਾ ਕਿਤੇ ਵਿਲਫੁਲ ਡਿਸਓਬੀਡੀਐਂਸ ਸੀ, ਕਿਉਂਕਿ ਕਿਤੇ ਨਾ ਕਿਤੇ ਢੀਠਪੁਣਾ ਜਿਹੜਾ ਸੀ ਉਹ ਜੇਲ੍ਹ ਪ੍ਰਸ਼ਾਸਨ ਨੇ ਬੜੇ ਕਲੀਅਰ ਤਰੀਕੇ ਨਾਲ ਕਰਕੇ ਵਿਖਾਇਆ। ਸੋ ਇਹ ਬਹੁਤ ਮੰਦਭਾਗਾ ਉਹਨਾਂ ਦੀ ਐਕਟ ਸੀ, ਪਰ ਉਹਦੇ ਉਹਦੇ ਤੁਸੀਂ ਕਹ ਲਓ ਵੀ ਉਹਦੇ ਉਲਟ ਕਿਤੇ ਨਾ ਕਿਤੇ ਸਾਡੀ ਲੀਗਲ ਟੀਮ ਵੱਲੋਂ ਵੀ ਇਹ ਸਟੈਂਡ ਸੀ ਵੀ ਜਿੰਨਾ ਟਾਈਮ ਤੱਕ ਭਾਈ ਸੰਦੀਪ ਸਿੰਘ ਸਣੀ ਦਾ ਮੈਡੀਕਲ ਨਹੀਂ ਹੋਣਾ, ਅਸੀਂ ਵੀ ਆਪਣੀਆਂ ਲੀਗਲ ਐਫਰਟਸ ਪੂਰੀਆਂ ਅਸੀਂ ਸੌ ਪਰਸੈਂਟ ਕਰਕੇ ਰੱਖਾਂਗੇ। ਸੋ ਬਿਲਕੁਲ ਅਸੀਂ ਆਪਣਾ ਇਹ ਠਾਣ ਲਿਆ ਸੀ ਤੇ ਅੱਜ ਕਿਤੇ ਨਾ ਕਿਤੇ ਅਸੀਂ ਆਨਰੇਬਲ ਕੋਰਟਸ ਦੇ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਫੇਰ ਕੱਲ ਇਸ ਮਾਮਲੇ 'ਚ ਦਖਲ ਦਿੱਤਾ, ਇਨਕਲਾਈਨ ਕੀਤਾ ਤੇ ਜੁਰਿਸਡਿਕਸ਼ਨਲ ਮੈਜਿਸਟ੍ਰੇਟ ਸਾਹਿਬ ਸਾਡੇ ਜੀਐਮਆਈਸੀ ਸਾਹਿਬ ਪਟਿਆਲਾ ਨੇ ਇਹਨੂੰ ਜੇਲ੍ਹ ਸੁਪਰਡੈਂਟ ਨੂੰ ਹਦਾਇਤ ਕੀਤੀ ਵੀ ਅਠਾਰਾਂ ਤਰੀਕ ਨੂੰ ਤੁਸੀਂ ਸਵੇਰੇ ਭਾਈ ਸੰਦੀਪ ਸਿੰਘ ਸਣੀ ਨੂੰ ਉਹਨਾਂ ਨੂੰ ਥਾਰੋਲੀ ਉਹਨਾਂ ਦੇ ਜੋ ਤਸ਼ੱਦਦ, ਜੋ ਬਰੂਟੈਲਿਟੀ ਪੁਲਿਸ ਵਾਲਿਆਂ ਨੇ ਕੀਤੀ, ਉਹਦੀ ਜਾਂਚ ਕਰਨ ਲਈ ਉਹਨਾਂ ਨੇ S M O board of doctors panel ਬਿਠਾਇਆ ਸੀ ਤੇ ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਬਕਾਇਦਾ ਇਹਨਾਂ ਨੂੰ ਮੈਡੀਕਲ ਚੈੱਕਅਪ ਕੀਤਾ ਜਾਵੇ ਤੇ ਇੱਕ ਉਹਨਾਂ ਨੇ।